ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ, ਜਿੱਥੇ ਕਿ ਇੱਕ ਆਦਮੀ ਵੱਲੋਂ ਆਪਣੀ ਘਰਵਾਲੀ ਤੇ ਬੱਚੇ ਨੂੰ ਪਹਿਲਾਂ ਚਾਕੂ ਨਾਲ ਮਾਰ ਦਿੱਤਾ ਜਾਂਦਾ, ਫਿਰ ਆਪਣੇ ਆਪ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਦੱਸ ਦਈਏ, ਅਨਿਲ ਕੁਮਾਰ ਨਾਮ ਦਾ ਇਹ ਸ਼ਖਸ ਸੀ ਜੋ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਘਰ ਵਿੱਚ ਲੜਾਈ ਝਗੜਾ ਕਰਦਾ ਸੀ। ਗੁੱਸੇ ਵਿੱਚ ਆ ਕੇ ਉਸ ਵੱਲੋਂ ਆਪਣੇ ਹੀ ਬੱਚੇ ਤੇ ਘਰਵਾਲੀ ਨੂੰ ਚਾਕੂਆਂ ਨਾਲ ਮਾਰਿਆ ਗਿਆ, ਫਿਰ ਆਪਣੇ ਆਪ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਦੱਸ ਦਈਏ, ਘਰਵਾਲੀ ਤੇ ਬੱਚੇ ਨੂੰ ਮੁਹੱਲਾ ਵਾਸੀਆਂ ਵੱਲੋਂ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਹੀ ਦੂਸਰੇ ਪਾਸੇ ਅਨਿਲ ਕੁਮਾਰ ਦੀ ਸੜਨ ਕਾਰਨ ਮੌਤ ਹੋ ਗਈ।
ਕੰਮ ਕੁਮ ਕੋਈ ਕਰਦਾ ਨਹੀਂ ਸੀ, ਵਿਹਲਾ ਸੀ, ਨਸ਼ੇ ਕਰਦਾ ਸੀ। ਇਹ ਮੇਰੀ ਸਿਸਟਰ ਨੂੰ ਇਹਨੇ ਪਹਿਲੇ ਸਵੇਰੇ ਉੱਠ ਕੇ ਛੁਰੀਆਂ ਛਾਰੀਆਂ ਮਾਰੀਆਂ ਤੇ ਭਣੇਵੇਂ ਨੂੰ ਵੀ ਇਹਨੇ ਮਤਲਬ ਕਿ ਆਪਣਾ ਛੁਰੀਆਂ ਮਾਰੀਆਂ। ਤੇ ਉਸ ਤੋਂ ਬਾਅਦ ਮੈਂ ਮੰਡੀ ਗਿਆ ਸੀ, ਮੈਂ ਫਰੂਟ ਦਾ ਕੰਮ ਕਰਦਾ ਵਾਂ ਤੇ ਮੈਨੂੰ ਗੁਆਂਢੀਆਂ ਨੇ ਫੋਨ ਕੀਤਾ ਕਿ ਇਸ ਤਰ੍ਹਾਂ ਕੰਮ ਹੋ ਗਿਆ ਵਾ, ਤੇ ਮੈਂ ਉਸੇ ਵੇਲੇ ਕੰਮ ਕੁਮ ਛੱਡ ਕੇ ਤੇ ਆਪਣਾ ਆ ਗਿਆ।
ਤੇ ਕੀ ਆਏ, ਜਦੋਂ ਇੱਥੇ ਆਏ,
ਕੀ ਵੇਖਿਆ
ਹਾਂਜੀ।
ਪੁਲਿਸ ਤੋਂ ਪਹਿਲਾਂ ਪਹੁੰਚੇ, ਕੀ ਹਾਲਾਤ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀ?
ਨਹੀਂ, ਪਹਿਲੇ ਪੁਲਿਸ ਆਈ, ਮੈਂ ਬਾਅਦ ਚੋਂ ਆਇਆ ਵਾਂ।
ਅੱਛਾ, ਤੁਸੀਂ ਬਾਅਦ ਚੋਂ।
ਹਾਂਜੀ, ਪਹਿਲੇ ਪੁਲਿਸ।
ਤੇ ਜਿਹੜੀ ਤੁਹਾਡੀ ਸਿਸਟਰ ਆ ਤੇ ਜਿਹੜਾ ਬੱਚਾ?
ਹਾਂ, ਉਹ ਸੀਰੀਅਸ ਹੈਗੀ ਜੀ।
ਤੁਸੀਂ ਪਹੁੰਚਾਇਆ ਹਸਪੀਟਲ ਕਿ ਇਲਾਕਾ ਨਿਵਾਸੀ?
ਨਹੀਂ ਨਹੀਂ, ਮਹੱਲੇ ਵਾਲਿਆਂ ਨੇ ਪਹੁੰਚਾਇਆ।
ਉਹਨਾਂ ਦੀ ਕੀ ਕੰਡੀਸ਼ਨ ਹੈ ਇਸ ਵੇਲੇ?
ਸੀਰੀਅਸ ਹੈਗੀ।
ਬੱਚੇ ਦੀ ਕਿੰਨੀ ਕੁ ਉਮਰ ਹੈ?
ਬੱਚਾ 12-13 ਸਾਲਾਂ ਦਾ ਲੜਕਾ।
ਠੀਕ ਹੈ, ਤੇ ਇਹ ਕੋਈ ਕੰਮ ਨਹੀਂ ਕਰਦਾ ਜੀ? ਇਹਨੇ ਹੀ ਸੁਸਾਈਡ, ਇਹਨੇ ਆਪਣੇ ਆਪ ਨੂੰ ਉਸ ਤੋਂ ਜ਼ਖਮੀ ਕਰਨ ਤੋਂ ਬਾਅਦ ਆਪਣੇ ਆਪ ਨੂੰ ਮਾਰਿਆ?
ਇਹਨੇ ਸੋਚਿਆ ਕਿ ਪਹਿਲੇ ਮੈਂ ਇਹਨਾਂ ਨੂੰ ਮਾਰਦਾ, ਮੁੜ ਕੇ ਮੈਂ ਖੁਦ।
ਮਸਲਾ ਸਰ, ਮੈਨੂੰ ਇਹਨਾਂ ਦੇ ਮੈਟਰ ਦਾ ਤੇ ਕੋਈ ਪਤਾ ਨਹੀਂ, ਘਰਾਂ ਦੇ ਕਈ ਮੈਟਰ ਹੁੰਦੇ ਕੀ ਆ। ਬਾਕੀ ਸਵੇਰੇ ਜਿਹੜਾ 3 ਕੁ ਵਜੇ ਸਾਨੂੰ ਮਤਲਬ ਆਵਾਜ਼ ਆਈ ਚੀਕਾਂ ਦੀ, ਤੇ ਮੈਂ, ਮੇਰਾ ਬੇਟਾ ਉੱਠਿਆ, ਮੇਰੇ ਮਿਸੀ ਪਹਿਲਾਂ ਉੱਠੇ ਆ। ਇਹਨਾਂ ਜਾ ਕੇ ਵੇਖਿਆ ਤੇ ਉਹ ਛੁਰੀ ਉਹਦੇ ਹੱਥ 'ਚ ਆ ਤੇ ਉਹਦੀ ਮਿਸੀ ਦੇ ਬਲੱਡ ਆ ਰਿਹਾ ਵਾ। ਤੇ ਮੇਰੇ ਬੇਟੇ ਨੇ ਜਾ ਕੇ ਤੇ ਛੁਰੀ ਖੋਹਣ ਦੀ ਕੋਸ਼ਿਸ਼ ਕੀਤੀ, ਉਹ ਛੱਡਦਾ ਨਹੀਂ ਪਿਆ, ਲੇਕਿਨ ਜ਼ਬਰਦਸਤੀ ਛਡਾਈ ਉਹਦੇ ਕੋਲ। ਬਾਅਦ 'ਚ ਛਡਾ ਕੇ ਤੇ ਮੇਰੀ ਮਿਸੀ ਨੇ ਛੁਰੀ ਸੁੱਟ ਦਿੱਤੀ ਆ। ਤੇ ਉਹਨੂੰ ਫਿਰ ਆ ਲਾਗੇ ਆਪਣਾ ਜੱਜ ਭਾਈ ਪ੍ਰਧਾਨ ਹੈ ਜੋ ਵੀ ਆ, ਉਹਨਾਂ ਨੂੰ ਬੁਲਾਇਆ ਤੇ ਫਿਰ ਆਪਾਂ ਹਸਪਤਾਲ ਲੈ ਕੇ ਗਏ ਉਹਨਾਂ ਨੂੰ।
ਹਸਪਤਾਲ 'ਚ ਉਹਨਾਂ ਦਾ ਮਤਲਬ ਉਹਨਾਂ ਨੂੰ ਕਰਾ ਕੇ ਐਡਮਿਟ। ਉੱਥੋਂ ਜਦੋਂ ਵਾਪਸੀ 'ਚ ਆਇਆ ਮੈਂ 7 ਵਜੇ ਦੇ ਕਰੀਬ, ਧੂੰਆਂ ਬਹੁਤ ਨਿਕਲਦਾ ਦੂਜੇ।
ਇਹ ਕਿਰਾਏ ਤੇ ਰਹਿੰਦੇ ਸੀ?
ਇਹ ਵੀ ਰੈਂਟ ਤੇ ਆ ਜੀ।
ਅੱਛਾ, ਇਹ ਤੁਹਾਡਾ ਮਕਾਨ ਹੈ?
ਨਹੀਂ ਸਰ, ਅਸੀਂ ਵੀ ਰੈਂਟ ਤੇ ਆ।
ਤੁਸੀਂ ਵੀ ਕਿਰਾਏ ਤੇ ਜੀ?
ਇਹ ਮੇਰੇ ਕੋਲ ਆ, ਇਹ ਮੇਰੇ ਬੇਟੇ ਕੋਲ ਆ।
ਠੀਕ ਹੈ ਜੀ।
ਇਹ ਦੋ ਇਹਨਾਂ ਦੇ ਆ।
ਜਾਂ ਦੋ ਕਮਰੇ ਉਹਨਾਂ ਕੋਲ?
ਹਾਂ, ਉਹਨਾਂ ਦੀ।
ਇਹ ਮੀਆਂ ਬੀਬੀ ਰਹਿੰਦੇ ਸੀ?
ਇਹ ਮੀਆਂ ਬੀਬੀ ਨਾਲ ਬੱਚਾ ਨਾਲ।
ਬੱਚਾ ਨਾਲ?
ਹਾਂ, ਉਹਨੂੰ ਵੀ ਮਾਰੀ ਛੁਰੀ ਵੱਜੀ ਹੈ।
ਅੱਛਾ, ਬੱਚੇ ਨੂੰ ਵੀ ਵੱਜੀ ਹੈ?
ਹਾਂ, ਉਹਦਾ ਇੱਥੋਂ ਹਾਂ, ਪਿਓ ਨੇ ਮਾਰੀ।
ਤੇ ਮਾਰੀ ਉਹਦੇ ਆਪ ਦੇ ਪਿਓ ਨੇ ਹੀ ਆ?
ਸਰ, ਕੀ ਨਾਮ ਸੀ ਜਿੰਨੇ ਆ, ਕੀ ਨਾਮ ਸੀ?
ਨਾਂ ਕੀ ਸੀ ਉਹਨਾਂ ਦਾ? ਅਨਿਲ ਕੁਮਾਰ।
ਅਨਿਲ ਕੁਮਾਰ।
ਹਾਂਜੀ।
ਠੀਕ ਹੈ ਜੀ। ਤੇ ਉਹ ਬੱਚਾ ਠੀਕ ਆ ਬੱਚਾ?
ਬੱਚਾ ਠੀਕ ਆ ਤੇ ਬਾਕੀ ਇਹਦੇ ਜਿਹੜੀ ਮਿਸਿਜ ਆ, ਉਹਦੀ ਹਾਲਤ ਖਰਾਬ ਆ।
ਉਹਦੀ ਹਾਲਤ?
ਇਹ ਉਹਦੀ ਸਾਹ ਰਗ ਤੇ ਵੀ ਹਾਂ, ਤੇ ਪੇਟ 'ਚ ਵੀ ਹੈਗੀਆਂ ਨੇ ਛੁਰੀਆਂ।
ਵੱਜੀ ਆ। ਤੇ ਕਾਰਨ ਕੀ ਸੀ ਇਹਨਾਂ ਦਾ ਲੜਾਈ ਦਾ, ਕਿਉਂ ਲੜਦੇ ਸੀ?
ਸਰ, ਕਾਰਨ ਦਾ ਤੇ ਤੁਹਾਨੂੰ ਪਤਾ ਘਰਾਂ ਦੇ ਮੈਟਰ 'ਚ ਜ਼ਿਆਦਾ ਤੁਹਾਨੂੰ ਪਤਾ ਇੰਟਰਫੇਅਰ ਨਹੀਂ ਕੀਤਾ ਜਾਂਦਾ। ਬਾਕੀ ਲੜਾਈ ਝਗੜਾ ਹੁੰਦਾ ਰਹਿੰਦਾ ਸੀਗਾ। ਬਾਕੀ ਇੰਨਾ ਨਹੀਂ ਸੀ ਅਸੀਂ ਕਦੀ ਸੋਚਿਆ ਵੀ।
ਸਰ, ਇਹ ਕੰਮ ਕਾਰ ਕੋਈ ਕਰਦਾ ਸੀ ਕਿ?
ਨਾ ਨਾ, ਕੰਮ ਨਹੀਂ, ਇਹ ਢੋਲਕੀ ਵਜਾਉਣ ਦਾ ਕੰਮ ਕਰਦੇ ਸੀ। ਉਹ ਵੀ ਕਦੀ ਕਦਾਈ ਕਿਤੇ ਉਹ ਪੀਰਾਂ ਦੀ ਜਗ੍ਹਾ ਤੇ ਜਾ ਕੇ ਵਜਾ ਆਏ ਵੀਰਵਾਰ ਵਗੈਰਾ।
ਅੱਛਾ, ਮੇਨ ਤਬਲੇ ਦਾ, ਢੋਲਕੀ ਵਜਾਉਣ ਦਾ ਕੰਮ ਕਰਦਾ ਸੀ?
ਕਰਦੇ ਸੀ, ਬਾਕੀ ਉਹ ਪ੍ਰੋਪਰ ਨਹੀਂ।
ਅੱਛਾ।
ਹਾਂ।
ਬੱਚਾ ਕਿੰਨੇ ਸਾਲਾਂ ਦਾ ਹੈ?
ਬੱਚੇ ਲੜਕਾ ਇੱਕੋ ਇਹਨਾਂ ਦਾ।
ਇੱਕ ਲੜਕਾ ਸੀ?
ਹਾਂ।
ਕਿੰਨੇ ਸਾਲਾਂ ਦਾ?
ਉਹ ਕੋਈ ਹੈ ਸਰ 15-16 ਸਾਲ ਦਾ।
15-16 ਸਾਲਾਂ ਦਾ।
ਹਾਂਜੀ।
ਠੀਕ ਹੈ। ਤੇ ਉਹਨੇ ਦੋਵਾਂ ਨੂੰ ਹੀ ਮਾਰਿਆ?
ਦੋਵਾਂ ਨੂੰ ਮਾਰਿਆ ਸਰ।
ਦੋਵਾਂ ਨੂੰ ਮਾਰ ਕੇ ਫਿਰ ਆਪਣੇ ਆਪ ਨੂੰ ਉਹਨੇ
ਫਿਰ ਆਪਣੇ ਆਪ ਨੂੰ ਇਹ ਰੂਮ ਦੇ ਵਿੱਚ ਉਹ ਵੜ ਕੇ ਅਸੀਂ ਛੁਡਾਇਆ ਨਾ।
ਉਸ ਟਾਈਮ ਤੇ ਘਰ ਹੋਰ ਕੋਈ ਨਹੀਂ ਸੀ ਜਦੋਂ ਇਹਨੇ ਆਪਣੇ ਆਪ ਦੇ
ਨਹੀਂ ਸਰ, ਕੋਈ ਨਹੀਂ ਸੀ, ਅਸੀਂ ਹਸਪੀਟਲ ਸਾਰੇ ਹੀ। ਸਿਰਫ ਜਵਾਕ ਸੀਗੇ ਤੇ ਜਾਂ ਸਾਡੀ ਨੂੰਹ ਸੀਗੀ, ਉਹ ਵਿਚਾਰੀ ਬੱਚਿਆਂ ਨੂੰ, ਸਾਡਾ ਇੱਕ ਛੋਟਾ ਜਵਾਕ ਆ, ਉਹਦੇ ਕੰਬੀ ਜਾਂਦਾ, ਅੰਕਲ ਆ ਗਿਆ, ਛੁਰੀ ਲੈ ਕੇ ਆ ਗਿਆ, ਉਹ ਉਹਨੂੰ ਸੰਭਾਲਦੀ ਆਪਣੇ ਉਹ ਪੇਕੇ ਚਲੀ ਗਿਆ ਨਾਲ।
ਮੈਂਟਲੀ ਅਪਸੈਟ ਸੀ ਜਾਂ ਕੀ ਸੀ ਕੋਈ?
ਕਦੀ ਕਦਾਈ ਅਬਲੀ ਟਬਲੀ ਮਾਰਦਾ ਸੀ, ਬਾਕੀ ਇਹੋ ਜਿਹਾ ਕੋਈ ਜ਼ਿਆਦਾ ਵੀ ਨਹੀਂ ਸੀ, ਹੈ ਵੀ ਸੀ, ਨਹੀਂ ਵੀ ਸੀ।
ਮਹੱਲੇ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹ ਬੰਦਾ ਮੈਂਟਲੀ ਅਪਸੈਟ ਸੀਗਾ। ਅੱਜ ਸਵੇਰੇ 4 ਕੁ ਵਜੇ ਇਹਨੇ ਆਪਣੇ ਘਰ ਵਾਲੀ ਨੂੰ ਸੱਟਾਂ ਲਾਈਆਂ ਤੇ ਆਪਣੇ ਬੇਟੇ ਨੂੰ ਸੱਟਾਂ ਲਾਈਆਂ। ਉਹ ਗੁਰੂ ਨਾਨਕ ਦੇ ਹਸਪਤਾਲ ਦਾਖਲ ਨੇ। ਬਾਅਦ 'ਚ ਆਪਣੇ ਘਰ ਦੇ ਅੰਦਰ ਹੀ ਵੜ ਕੇ ਇਹਨੇ ਤੇ ਆਪਣੇ ਕਮਰੇ ਨੂੰ ਅੱਗ ਲਾ ਲਈ ਤੇ ਕਮਰੇ ਤੇ ਅੱਗ ਲੱਗਣ ਕਰਕੇ ਤੇ ਸਾਹ ਘੁੱਟਣ ਕਰਕੇ ਤੇ ਜਲਨ ਕਰਕੇ ਇਹਦੀ ਮੌਤ ਹੋ ਗਈ।
ਸਰ, ਕੀ ਨਾਮ ਸੀ, ਕਿੰਨੀ ਉਮਰ ਸੀ ਸਰ ਇਹਦੀ?
ਇਹ ਅਸੀਂ ਆਏ ਅਜੇ, 2 ਮਿੰਟ ਥੋੜ੍ਹੇ ਜਿਹੇ ਵੇਟ ਕਰ ਲਓ, ਮੈਂ ਤੁਹਾਨੂੰ ਦੱਸਦਾ ਨਾਮ। ਵੈਰੀ ਫਰੈਂਡ।
ਜ਼ਖਮੀ ਕਿੰਨੇ ਨੇ ਸਰ?
ਦੋ ਨੇ ਜੀ।
ਉਹਨਾਂ ਦੀ ਕੀ ਕੰਡੀਸ਼ਨ ਹੈ?
ਉਹ ਠੀਕ ਹੈ ਜੀ, ਉਹਨਾਂ ਦਾ ਆਪਰੇਸ਼ਨ ਹੋ ਗਿਆ ਤੇ ਉਹ ਠੀਕ ਨੇ।
ਜ਼ਖਮੀ ਕਿਹਦੇ ਨਾਲ ਕੀਤਾ ਸਰ ਕੋਈ?
ਇਹ ਪਤਾ ਕਰਦੇ ਆ ਜੀ, ਇਹ ਤੇ ਜਿਹੜਾ ਆਏ ਆ, ਇਹ ਤੇ ਬਿਮਾਰ ਸੀਗਾ ਅੰਦਰ। ਇਹ ਜਿਹੜਾ ਇਹਦਾ ਨਾਮ ਆ ਅਨਿਲ ਕੁਮਾਰ ਹੈ, ਸਨ ਆਫ ਵਿਸ਼ਵਾਮਿੱਤਰ। ਠੀਕ ਹੈ ਜੀ। ਇਹ ਇੱਥੇ ਕੋਟਲਾ ਬਸਤੀ ਰਹਿੰਦੇ ਨੇ, ਮੁਸਤਫਾਬਾਦ ਵਿੱਚ ਰਹਿੰਦੇ ਨੇ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵਾਲਿਆਂ ਦੀ ਇਹਦੇ ਵਾਰਸੇ ਦੇ ਇੱਥੇ ਨਹੀਂ ਕਿ ਇਹਦਾ ਸਾਲਾ ਸਾਹਿਬ ਆਇਆ ਵਾ। ਇਹਨਾਂ ਦੇ ਦੱਸਣ ਮੁਤਾਬਕ ਤੇ ਮੁਹੱਲੇ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ ਆਪਣੇ ਆਪ ਨੂੰ ਅੱਗ ਲਾ ਕੇ ਸੁਸਾਈਡ ਕੀਤੀ।
ਸਰ, ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਹੈ?
ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ ਇੱਕ ਘੰਟਾ ਪਹਿਲਾਂ, ਉਦੋਂ ਅਸੀਂ ਆ ਗਏ।
ਹੁਣ ਕੀ ਕਾਰਵਾਈ ਕੀਤੀ ਗਈ?
ਹੁਣ ਜੀ ਜੋ ਕਾਰਵਾਈ ਆਉਣ ਬਿਆਨ ਲਿਖਾਉਣਗੇ ਘਰ ਵਾਲੇ, ਉਸੇ ਮੁਤਾਬਕ ਕਾਰਵਾਈ।